ਆਪਣੇ ਦੌਲੀ ਅਲਕੜੇ ਦੇ ਡੈਡੀ ਆ ਤੇ ਇਹ ਹੈਗਾ ਦੌਲੀ ਦਾ ਭਤੀਜਾ। ਤੇ ਦੌਲੀ ਆਪਣੇ ਕੋਲ ਏਡਾ ਕੁ ਹੁੰਦਾ ਹੀ ਆਇਆ ਸੀਗਾ ਜਦੋਂ ਖੇਡਣ ਲੱਗਿਆ, ਤੇ ਹੁਣ ਅੰਕਲ ਇਹਨੂੰ ਲੈ ਕੇ ਆਏ ਆ। ਬਸ ਐ ਮੰਨੋ ਵੀ ਦੌਲੀ ਆਪਾਂ ਇਹਨੂੰ ਬਣਾ ਦੇਣਾ। ਮਹਾਰਾਜ ਸੁੱਖ ਸ਼ਾਂਤੀ ਰੱਖੇ ਤੇ ਜਿਹੜੀ ਕਮਾਈ ਕਰਾਂਗੇ ਤੇ ਕੋਈ ਮਿਹਨਤ ਕਰਾਂਗੇ, ਮਹਾਰਾਜ ਬਰਕਤ ਕਰੇ ਹਨਾ।
ਮਹਾਰਾਜ ਭਲਾ ਕਰੇ ਬਾਬਾ ਨਾਨਕ। ਹਾਂ।
ਹੁਣ ਇਹ ਕਿੰਨੀ ਖੇਡਦਾ ਨਾ? ਪੈਂਹਠ ਕਿਲੋ, ਪੈਂਹਠ ਕਿਲੋ ਖੇਡਦਾ, ਵਧੀਆ ਖੇਡ ਰਿਹਾ। ਤੇ ਬਾਕੀ ਜਿਹੜਾ ਬੰਦੇ ਦੇ ਬਰੀਡ 'ਚ ਕਬੱਡੀ ਹੈ ਨਾ, ਉਹਦੇ ਖਾਨਦਾਨ 'ਚੋਂ ਖੇਡਣਾ ਹੀ ਖੇਡਣਾ ਗਾ। ਪਹਿਲਾਂ ਦੌਲੀ ਮੇਰੇ ਨਾਲ ਆਪਣੀ ਤੀਜੀ ਪੀੜ੍ਹੀ 'ਚ ਉੱਠਿਆ ਜੀ ਨਾ,
ਅੱਠਵੀਂ ਚ ਆਈ, ਅੱਠ ਮੱਲ ਆਪਣੇ ਪਹਿਲਾਂ ਬਹੁਤ ਭੈੜੇ ਮੱਲ।
ਪਹਿਲਾਂ ਹੋਇਆ ਅੱਠ, ਇਹ ਬੰਦੇ ਨੂੰ ਫਿਰ ਨੌਵੀਂ ਪੀੜ੍ਹੀ 'ਚ ਆ ਗਿਆ ਆਪਣੇ ਹਨਾ।
ਇਹ ਨੌਵੀਂ ਚ
ਬਸ ਐਂ ਤੁਰੇ ਆਉਂਦੇ ਆ ਤੇ ਇਹਨੂੰ ਮਹਾਰਾਜ ਸੁੱਖ ਸ਼ਾਂਤੀ ਬਖਸ਼ੇ।
ਉਹ ਖੂਨ ਚ ਆ ਮਹਾਰਾਜ ਨੂੰ ਖੂਨ ਚ ਆ ਬਸ ਮਹਾਰਾਜ
ਹਾਂ, ਇਹ ਤਾਂ ਹੈਗਾ ਚੰਗੀ ਗੱਲ ਆ। ਆਪਾਂ ਕਰਦੇ ਹਾਂ ਜੁਲਾਈ 'ਚ ਕਰਾਂਗੇ ਕੈਂਪ ਸਟਾਰਟ, ਬਾਈ ਨੂੰ ਇੱਥੇ ਆਪਾਂ ਪੱਕਾ ਹੀ ਰੱਖ ਲੈਣਾ।
ਚੰਗਾ ਬਸ, ਚੰਗਾ ਬਸ,
ਤੇ ਟੀਮ ਟੂਮ ਵੀ ਆਪਾਂ ਇਹਨੂੰ ਆਪੇ ਸਾਂਭ ਦੇਵਾਂਗੇ। ਆਪਣੀ ਹੈਗੀ ਠੱਠੀ ਬਾਈ ਦੀ ਟੀਮ ਜਿਹੜੀ ਆ ਪੈਂਹਠ ਕਿਲੋ, ਉਹ ਮੇਰੇ ਕੋਲ ਮੁੰਡੇ ਇੱਥੇ ਮਿਹਨਤ ਕਰਦੇ ਹੁੰਦੇ ਵੀਰੂ ਵਰਗੇ।
ਠੀਕ ਹੈ ਜੀ।
ਐ ਜਿਹੜਾ ਟੂਰਨਾਮੈਂਟ ਨਹੀਂ ਬੜਾ ਵੱਡਾ ਸੀ ਭਲੱਥੀ, ਉੱਥੋਂ ਆਪਣੀ ਟੀਮ ਸਾਈਕਲ ਸੀਗੀ, ਇੱਕ ਲੱਖ ਅੱਸੀ ਹਜ਼ਾਰ ਰੁਪਏ ਜਿੱਤੀ ਆਪਣੀ।
ਅੱਛਾ, ਉਹ ਵੱਡੇ ਜੋੜਾਂ ਚ।
ਹਾਂਜੀ ਹਾਂਜੀ ਹਾਂਜੀ। ਤੇ ਆਪਾਂ ਨੂੰ ਤਾਂ ਦੋਲੂ ਹੀ ਦੀਂਦਾ ਇਹਦੇ ਚੋਂ, ਅੱਲਾ ਉਹਦਾ ਨਾਂ ਰੋਸ਼ਨ ਕਰੇ।
ਹੂੰ ਆ ਹੂੰ
ਤੇ ਦੋਲੀ ਕਹਿੰਦਾ ਵੀ ਹੁੰਦਾ ਸੀ ਆ ਵਿਚਾਰੇ ਦਾ ਕੰਮ ਹੋਣ ਤੋਂ ਪਹਿਲਾਂ ਮੇਰਾ ਜਸਵੀਰ ਕੋਲ ਗਿਆ ਤੇ ਹਨਾ, ਕਹਿੰਦਾ ਇਹਨੂੰ ਬਸ ਸਾਂਭ ਲਿਓ ਤੁਸੀਂ, ਸਾਨੂੰ ਐਂ ਕਰ ਜਿਵੇਂ ਪਤਾ ਹੁੰਦਾ ਨਾ ਵੀ ਆਹ ਕੰਮ ਹੋਣਾ।
ਹਾਂ, ਉਹਨੂੰ ਪਤਾ ਸੀ, ਪਤਾ ਸੀ ਗੁਰਪ੍ਰੀਤ ਨੂੰ ਪਤਾ ਸੀ। ਆਹ ਮੈਂ ਤੁਹਾਨੂੰ ਦੱਸਤਾ ਸੀ ਤੋਂ ਛੋਟਾ ਜੋਤੀ ਜਿਹੜਾ ਕਹਿੰਦਾ ਮੈਂ ਪੰਜਾਂ ਘੰਟਿਆਂ ਨੂੰ ਬਤੀਜ ਖਤਮ ਹੈ ਤੋਂ ਬਾਅਦ ਫਿਰ ਇੱਕ ਵਾਰ ਤੇ ਡੰਡ ਕੱਢੀ ਗਾ ਮੇਰੇ ਕੋਲ ਰਾਤ ਨੂੰ ਵੜ ਕੇ ਜੀ ਚੋਂ ਚਾਰ ਲਈ ਗਾ ਮੇਰੇ ਜਾਂਦੀ ਵਾਰ ਦੇ ਉੱਤੇ ਲੜ ਜੇ ਮੇਰਾ ਮੂੰਹ ਤੋਂ ਚੱਲ ਯਾਰ, ਮੈਂ ਮੇਰਾ ਪੋਤੀ ਚੁੰਗੀ ਜਾਂਦੇ।
ਹਾਂਜੀ। ਅੱਛਾ ਜੀ।
ਫਿਰ ਮੈਂ ਡੋਲੀ ਪੈ ਜਾਗਾ ਗੇੜਾ ਜਾ ਦੇ ਕੇ ਆਏ ਇੱਕ ਵਜੇ ਰਾਤ ਨੂੰ ਆਇਆ ਇੱਧਰ ਸਾਰੇ ਗੇੜਾ ਆਪਦੇ ਆਪਦੇ ਦੇ ਕੇ ਤੇ ਜਾ ਕੇ ਪੰਗ ਜੇ ਤੇ ਡੱਬਾ ਮੁੜ ਕੇ ਨੀ ਉਹਨੂੰ ਸਾਸੂ ਆਇਆ ਪਤਾ।
ਹਾਂ
ਫਿਰ ਮੈਂ ਬਗਲਾਂ ਜਿਹੀਆਂ ਪਾ ਕੇ ਚੱਕਣ ਲੱਗ ਗਿਆ, ਹਰਖ ਨਾਲ ਗੋਡਾ ਲਾ ਕੇ ਤਕੜਾ ਮੈਂ ਤਾਂ ਕਦੋਂ ਚੱਕੀ ਦਾ।
ਹਾਂ,
ਫਿਰ ਮੈਂ ਦੇਖਿਆ, ਮੈਂ ਕਿਹਾ ਤਾਂ ਪੂਰਾ ਹੋਇਆ ਪਿਆ ਸੀ।
ਦੇਖ ਲਾ
ਆ ਗੱਲ
ਜਿੱਦਾਂ ਉਹ ਤੂੜੀ ਬਣਾ ਗਿਆ ਉੱਤੇ ਕਹਿੰਦਾ ਚੰਗਾ ਭਲਾ ਸੀ।
ਉਹ ਵੀ ਹੈ ਨਾ, ਮੈਨੂੰ ਲੱਗਦਾ ਪਤਾ ਨਹੀਂ ਗੁਰਬਾਣੀ ਸੁਣੀ ਜਾਂਦੇ ਹੈ ਨਾ, ਤੇ ਮੈਨੂੰ ਜਸਵੀਰ ਦੱਸਦਾ ਸੀ, ਕਹਿੰਦਾ ਵੀ ਸਤਨਾਮ ਜ਼ਿੰਦਗੀ 'ਚ ਨਹੀਂ ਕਦੇ ਸੁਣੀ ਗੁਰਬਾਣੀ, ਪਤਾ ਨਹੀਂ।
ਮਹਾਰਾਜ ਜੀ ਮੇਰੇ ਉੱਤੇ ਲਾ ਕੇ ਜਾਂਦੇ, ਮੈਂ ਮੈਂ ਡੰਡ ਕੱਢਦਾ ਪਾਪਾ। ਹੂੰ ਉਹਨੇ ਕਦੇ ਜ਼ਿੰਦਗੀ 'ਚ ਨਹੀਂ ਸੁਣੀ ਬੰਦੇ ਦੀ
ਜਿੱਦੇ ਉਹਨੂੰ ਇਹ ਅਧਰੰਗ ਦਾ ਅਟੈਕ ਹੁੰਦਾ, ਜਸਵੀਰ ਕਹਿੰਦਾ ਮੈਂ ਇਹ ਕਿਹਾ ਉਹਨੂੰ ਵੀ ਬਾਈ ਤੂੰ ਵਾਹਿਗੁਰੂ ਦਾ ਨਾਮ ਲੈ ਲੈ ਵੀ ਤੂੰ ਨੀਂਦ ਨੂੰ ਦਾ ਜੂ
ਵੀ ਤੂੰ ਗਾਉਣੀ ਟਲ ਜੂ, ਮਹਾਰਾਜ ਦੇ ਨਾਮ ਨਾਲ ਟਲ ਜਾਂਦੀਆਂ।
ਹਾਂ ਵੀ ਉਹ ਤਕਲੀਫ ਆਉਂਦੀ ਇਹਦਾ ਅਧਰੰਗ ਕਰਕੇ ਨੀਂਦ ਨਹੀਂ ਆਉਂਦੀ। ਤੇ ਕਹਿੰਦਾ ਕਦੇ ਨਹੀਂ ਬੋਲੇ। ਤੇ ਜਦੋਂ ਆਹ ਕੰਮ ਹੋਣਾ ਹੀ ਦੇਖ ਲੈ, ਉਦੋਂ ਇਹਦੀ ਇੱਕ ਤੇ ਅੰਕਲ ਦੇ ਰੱਖ ਕੇ ਫੋਨ
ਆ ਉਹਦੇ ਮੇਰੇ ਪਿਆਰ ਲਵੇ ਬਹੁਤ ਮੇਰੇ ਨਾਲ ਕਿਤੇ ਹੈ ਨਹੀਂ।
ਬਸ ਇਹ ਰੱਬ ਦੇ ਰੰਗ ਹੈ।
ਗੁਰਬਾਣੀ ਲਾ ਕੇ ਛਾਤੀ ਤੇ ਫੋਨ ਧਰਤਾ
ਛਾਤੀ ਤੇ ਭੂੰ ਧਰ ਦੇ ਪੂਰੀ ਲਾ ਕੇ ਬਾਬੇ ਨਾਨਕ ਦੀ ਡੰਡ ਬੜਕਾ ਖੌਰੂ ਪਾਵੇ, ਭੰਗੜੇ ਪਾਵੇ, ਬੜਕਾ ਮਾਰੇ ਸਾਹ ਨੂੰ ਜਿਵੇਂ ਚੰਨਣ ਘੀਰਾ ਬੜਕਾ ਮਾਰਦਾ ਹੁੰਦਾ ਪੁੱਤ ਉਹ।
ਤੇ ਡੰਡ ਮਾਰਨ ਲੱਗ ਗਈ ਫਿਰ।
ਮੈਂ ਯਾਰ ਐਂ ਕਾਹਤੋਂ ਕਰਦਾ ਦੌਲੀ, ਗੱਲ ਨੂੰ ਕੱਲ੍ਹ ਹੀ ਲੜ, ਤੈਨੂੰ ਡੰਡੀ ਲੜਦਾ ਤੂੰ, ਹੋਰ ਤਾਂ ਕੰਮ ਨਹੀਂ ਤੂੰ ਕਰਦਾ। ਆ ਪਾਪਾ ਨਹੀਂ ਮੈਂ ਕੱਢਣਾ, ਨਾਲੇ ਕਹਦੇ ਮੈਂ ਜਾਣਾ ਹੈਗਾ ਤਾਂ ਪਾਪਾ ਬਿੰਦ ਨੂੰ ਆਏ ਵੀ ਕਹਦੇ। ਮੈਂ ਯਾਰ ਐਂ ਕਾਹਤੋਂ ਕਹਿਣਾ ਤੂੰ, ਤੈਨੂੰ ਕੀ ਹੋਇਆ? ਮੈਂ ਘਾਟ ਕਾਹਦੀ ਆ ਤੈਨੂੰ? ਤੈਨੂੰ ਮੱਲ ਦਾ ਮੱਲ ਹੀ ਨਹੀਂ ਘਾਟ ਛੱਡਦੇ ਕੋਈ। ਮੈਂ ਸਾਥੋਂ ਤੋਂ ਪਹਿਲਾਂ ਹੀ ਤੁਹਾਡੇ ਵਰਗੇ ਗੋਪੀ ਕਰਕੇ ਕੰਦਰ ਕੁੱਕਾ ਬਹੁਤ ਕਰਦਾ ਵਿਚਾਰਾ, ਐਵੇਂ ਕਹਿ ਦਈਏ ਵੀ ਉਹਨੇ ਬਹੁਤ ਕਰਿਆ।
ਨਹੀਂ, ਬਹੁਤ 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 ਕਰਿਆ, ਬਹੁਤ।
ਹਾਂ, ਉਹ ਕੋਈ ਐਲਾਨ ਨੂੰ ਵੀ ਬਸ ਕਹਿੰਦਾ ਮੈਂ ਮਰਨਾ ਹੀ ਆ।
ਸਾਰੇ ਹੀ ਆਪਣਾ ਰੁਪਿੰਦਰ ਹੋ ਗਿਆ, ਜਲਾਲ ਵਾਲਾ, ਸਾਰੇ ਹੀ ਖੜੇ ਆ।
ਲੈ ਆ ਦੱਸ ਕੇ ਮਰਿਆ, ਕਹਿੰਦਾ ਮੈਂ ਮਰਨਾ ਹੀ ਆ। ਲੈ ਕਰ ਲੋ ਗੱਲ।
ਉੱਥੇ ਬੋਰਡ ਥੱਲੇ ਵੀ ਕਹਿ ਕੇ ਗਏ, ਕਹਿੰਦੇ ਸਿਵੇ ਕੋਲ ਜਿਹੜਾ ਬੋਰਡ ਆ ਉੱਥੇ, ਬਸ ਕਹਿੰਦਾ ਥੋੜੇ ਟਾਈਮ ਦੇ ਹੀ ਆ।
ਬੰਦੇ ਨੂੰ ਕੋਈ ਵੀ ਹੈ ਨਾ ਕੇਰਾ ਅਹਿਸਾਸ ਤਾਂ ਹੋ ਜਾਂਦਾ।
ਕੁਦਰਤ ਆ ਨਾ, ਮੂੰਹੋਂ ਗੱਲ ਕਢਾਉਂਦੀ ਆ।
ਹਾਂ, ਕੁਦਰਤ ਨਹੀਂ ਹੁੰਦਾ ਇਹ ਤੇ ਯਾਨੀ ਕਿ ਬੰਦਾ ਚਲੋ
ਆਪਣਾ ਪਾਲੀ ਯਾਰ, ਅਸੀਂ ਰੌਂਦੇ ਵਿਆਹ ਗਏ ਵੇ ਸੀ।
ਹੂੰ
ਇਹ ਕਹਿੰਦਾ ਆਖਰੀ ਫੋਟੋ ਹੋਵੇ, ਸੋਨੀ ਨੂੰ ਕਹਿੰਦਾ ਨਾਲ ਐ ਖੜ ਜੋ ਯਾਰ ਕਹਿੰਦਾ, ਤੇ ਸੱਚੋਂ ਹੀ ਆਖਰੀ ਸੀ ਬਈ ਸਾਡੀ ਉਹ ਫੋਟੋ ਯਾਰ, ਪਤਾ ਹੀ ਨਹੀਂ ਲੱਗਦਾ
ਬੰਦੇ ਦੇ ਮੂੰਹੋਂ ਯਾਨੀ ਕਿ ਇੱਕ ਵਾਰੀ ਤਾਂ ਨਿਕਲਦੀ ਹੈ ਗੱਲ।
ਨਿਕਲ ਗਿਆ ਜਿਹੜੇ ਸਾਧ ਸੂਹ ਮੱਲ ਮੱਲਾਂ ਨੂੰ ਤਾਂ ਪਤਾ ਹੀ ਹੁੰਦਾ।
ਇਹ। ਪਰ ਉਹਨੂੰ ਤਾਂ ਮਹਾਰਾਜ ਜਿੰਨਾ ਹੀ ਬਖਸ਼ੇ ਉਹਨੇ ਸਵਾਸ ਲੈ ਲਏ, ਚਲੋ ਹਨਾ ਬਹਾਨਾ ਜਿਵੇਂ ਮਰਜ਼ੀ ਬਣ ਜਾਂਦਾ।
ਮੈਂ ਬਹਾਨਾ ਬਣ ਗਿਆ।
ਪਰ ਆਪਾਂ ਇਹਨੂੰ ਘਰੋਂ ਵੀ ਪੂਰਾ ਰੱਖਿਓ, ਅਸੀਂ ਤਾਂ ਨਾਲ ਖੜੇ ਹੀ ਆ, ਕੋਈ ਚੱਕਰ ਹੀ ਸਾਡਾ ਅੱਜ ਤੋਂ ਐ ਆਪਾਂ ਦੌਲੀ ਬਣਾ ਦੇਣਾ ਦੁਬਾਰੇ।
ਚੰਗਾ ਜੀ, ਚੰਗਾ ਜੀ, ਚੰਗਾ ਜੀ, ਚੰਗਾ ਜੀ।
ਹਾਂ, ਆਪੇ ਲੋਕਾਂ ਨੇ ਹੱਥਾਂ ਤੇ ਚੱਕ ਲੈਣਾ, ਦੌਲੀ ਨੂੰ ਪਿਆਰ ਬਹੁਤ ਕਰਦੇ ਸੀ ਬੰਦੇ।
ਹੂੰ ਚੰਗਾ ਜੀ। ਨਹੀਂ ਦਾਤ ਪਾਰਟੀਆਂ ਦੇ ਹੁੰਦੇ ਹੁਣ ਮਿਹਰ ਦੀ ਕਰਨਾ।
ਬੰਦਾ ਮਿਹਨਤ ਨਾ ਛੱਡੇ, ਲਗਾਤਾਰ ਪਾਉਂਦਾ ਰਹੇ ਬਸ।
ਹਾਂ,
ਮੇਨ ਗੱਲ ਤਾਂ ਘਰਦਿਆਂ ਤੇ ਕਹਿਣਾ ਹੁੰਦਾ ਬੰਦੇ ਨੂੰ।
ਮਿਹਨਤ ਨਹੀਂ ਕਰਦਾ ਇਹ, ਮਿਹਨਤ ਨਹੀਂ ਕਰਦਾ।
ਬਰੀਡ ਬਰੀਡ ਦਾ ਨਸਲ ਦਾ ਉਹ ਕਹਿੰਦੇ ਫਰਕ ਪਿੱਤਾ ਪਰ ਪੂੰਛ ਨਸਲ ਪਰ ਘੋੜਾ ਬਹੁਤਾ ਨਹੀਂ ਤਾਂ ਥੋੜਾ ਥੋੜਾ ਹਨਾ ਵੀ ਉਹ ਨਸਲ ਤਾਂ ਬਲੱਡ ਤਾਂ ਅੱਗੇ ਚੱਲਦਾ ਹੀ ਆ, ਉਹਦਾ ਫਰਕ ਤਾਂ ਰਹਿਣਾ ਹੀ।
ਹਾਂ, ਹੂੰ ਹੂੰ
ਚਲੋ ਪ੍ਰਮਾਤਮਾ ਭਲੀ
ਚਲੋ ਆਪਾਂ ਤਾਂ ਕਹਿੰਦੇ ਆ ਵਿਚਾਰੀ ਉਹਦੀ ਵਿਛੜੀ ਰੂਹ ਨੂੰ ਹਨਾ ਮਹਾਰਾਜ ਉਹਦੇ ਚਰਨਾਂ 'ਚ ਨਿਵਾਸ ਦੇਵੇ।
ਮਹਾਰਾਜ ਦੇ ਰੰਗਾ ਅਗਲੇ ਉਹ ਹੱਥ ਰੱਖੋ ਪਹਿਲਵਾਨੋ, ਚੰਗਾ ਕੋਈ ਮੁੰਡਾ ਸਾਡਾ ਨਹੀਂ, ਸਾਡਾ ਮੁੰਡਾ ਗਾ, ਉਹਨਾਂ ਦਾ ਨਹੀਂ ਪੂਰਾ।
ਨਾ ਨਾ, ਕੋਈ ਚੱਕਰ ਹੀ ਨਹੀਂ ਬਾਪੂ, ਕੋਈ ਚੱਕਰ ਹੀ ਨਹੀਂ ਵੀਰੇ।
ਫਿਰ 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 ਆਉਣ ਲੱਗ ਜੂ ਤੁਹਾਡੇ ਜ਼ੋਰ।
ਆਪਾਂ ਦੌਲੀ ਦਾ ਵੀ ਐਂ ਕਿਹਾ ਸੀ ਉਦੋਂ ਜਦੋਂ ਆਇਆ, ਕਾਲੇ ਨਾਲ ਹੀ ਆਇਆ ਸੀ ਆਪਣੇ ਨਾਲ।
ਹੂੰ, ਕਾਲੇ ਨਾ, ਕਾਲਾ ਬਹੁਤ ਤਕੜਾ ਸੀ, ਕਾਲਾ ਬਹੁਤ ਤਕੜਾ ਸੀ।
ਹਾਂ, ਬਹੁਤ ਤੇ ਉਹਦੇ ਕਰਕੇ ਮੈਂ ਫਿਰ ਗਾਂਹ ਦੌਲੀ ਦੇ ਸਵੀਰ ਤੇ ਅਹ, ਕਾਲੇ ਨਾਲ ਆਉਂਦੀ ਮੇਰੀ।
ਹੂੰ ਹੂੰ।